ਜਲਾਲਾਬਾਦ ਤੋਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਪੰਜ ਸੌ ਕਿਸਾਨਾਂ ਨੇ ਦਿੱਲੀ ਕਿਸਾਨਾਂ ਦੀ ਹੋ ਰਹੀ ਮਹਾਪੰਚਾਇਤ ਵਿੱਚ ਸ਼ਾਮਲ ਹੋਣ ਦੀ ਕੀਤੀ ਤਿਆਰੀ। ਜਾਣਕਾਰੀ ਮੁਤਾਬਕ ਅੱਜ ਸੋਮਵਾਰ ਦੁਪਹਿਰ ਦੋ ਵਜੇ ਦੇ ਕਰੀਬ ਜਲਾਲਾਬਾਦ ਦੇ ਮਾਰਕੀਟ ਕਮੇਟੀ ਦਫ਼ਤਰ ਦੇ ਵਿੱਚ ਇਕੱਠਾ ਹੋਏ ਕਿਸਾਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦਿੱਲੀ ਵਿਖੇ ਚੌਦਾਂ ਤਰੀਕ ਨੂੰ ਹੋਣ ਜਾ ਰਹੀ ਕਿਸਾਨਾਂ ਦੀ ਮਹਾਪੰਚਾਇਤ ਦੇ ਵਿੱਚ ਬੀਕੇਯੂ ਡਕੌਂਦਾ ਦੇ ਪੰਜ ਸੌ ਦੇ ਕਰੀਬ ਕਿਸਾਨ ਹਿੱਸਾ ਲੈਣਗੇ। ਉਹਨਾਂ ਨੇ ਕਿਹਾ ਕਿ ਤੇਰਾਂ ਤਾਰੀਖ ਨੂੰ ਟ੍ਰੇਨ, ਬੱਸ ਅਤੇ ਆਪਣੇ ਨਿੱਜੀ ਵਹੀਕਲਾਂ ਤੇ ਕਿਸਾਨ ਜਲਾਲਾਬਾਦ ਤੋਂ ਦਿੱਲੀ ਲਈ ਰਵਾਨਾ ਹੋਣਗੇ ਅਤੇ ਚੌਦਾਂ ਤਰੀਕ ਨੂੰ ਰਾਮਲੀਲਾ ਮੈਦਾਨ ਦਿੱਲੀ ਵਿਖੇ ਕਿਸਾਨਾਂ ਦੀ ਮਹਾਪੰਚਾਇਤ ਦਾ ਹਿੱਸਾ ਬਣਨਗੇ। ਦੱਸ ਦਈਏ ਕਿ ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਦਿੱਲੀ ਦੇ ਰਾਮਲੀਲਾ ਮੈਦਾਨ ਵਿਖੇ ਕਿਸਾਨਾਂ ਦੇ ਵੱਲੋਂ ਚੌਦਾਂ ਮਾਰਚ ਨੂੰ ਮਹਾਪੰਚਾਇਤ ਕੀਤੀ ਜਾਣੀ ਹੈ। ਪ੍ਰੋਗਰਾਮ ਹੈ ਜਥੇਬੰਦੀ ਦਾ ਅਗਲਾ?
ਜਥੇਬੰਦੀ ਦਾ ਜੀ ਸਾਡਾ ਜਿਹੜਾ ਉੱਤੋਂ ਸੰਯੁਕਤ ਮੋਰਚੇ ਦੇ ਵੱਲੋਂ ਮਹਾਂ ਪੰਚਾਇਤ ਰੱਖੀ ਗਈ ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ, ਉਹ ਤੇਰਾਂ ਤਰੀਕ ਨੂੰ ਅਸੀਂ ਸਾਰੇ ਇੱਥੋਂ ਬੜੇ ਵੱਡੇ ਕਾਫਲੇ ਦੇ ਨਾਲ ਦਿੱਲੀ ਜਾ ਰਹੇ ਹਾਂ।
ਜੀ।
ਹਾਂਜੀ।
ਦਿੱਲੀ ਕਿਸ ਤਰੀਕੇ ਨਾਲ ਜਾ ਰਹੇ ਹੋ? ਟਰੈਕਟਰ ਟਰਾਲੀਆਂ ਨਾਲ ਜਾ ਰਹੇ ਹੋ, ਟ੍ਰੇਨਾਂ ਰਾਹੀਂ, ਬੱਸਾਂ ਰਾਹੀਂ? ਕਿਉਂ
ਦੇਖੋ ਜੀ, ਕੁਛ ਆਪਦੇ ਸੰਦ ਲੈ ਕੇ ਜਾ ਰਹੇ ਨੇ, ਕੋਈ ਕਾਰ ਲੈ ਕੇ ਜਾ ਰਿਹਾ ਜਾਂ ਕੋਈ ਗੱਡੀ ਲੈ ਕੇ ਜਾ ਰਿਹਾ, ਕੋਈ ਅਸੀਂ ਬਾਈ ਟ੍ਰੇਨ ਜਾ ਰਹੇ ਹਾਂ ਜੀ।
ਹੂੰ ਕਿੰਨੀ ਤਾਦਾਦ ਵਿੱਚ ਇੱਥੋਂ ਜਾ ਰਹੇ ਹੋ?
ਹਾਂਜੀ। ਤਕਰੀਬਨ ਪੰਜ ਸੌ ਦੇ ਕਰੀਬ ਜਿਹੜਾ ਸਾਡਾ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦਾ ਜਥਾ ਜਿਹੜਾ ਉਹ ਤੇਰਾਂ ਤਰੀਕ ਨੂੰ ਸ਼ਾਮ ਨੂੰ ਰਵਾਨਾ ਹੋਵੇਗਾ ਜੀ।
ਤੇਰਾਂ ਤਰੀਕ ਸ਼ਾਮ ਨੂੰ ਬਾਈ ਟ੍ਰੇਨ।
ਜੀ ਜੀ।
ਜੀ, ਤੇ ਅੱਜ ਮੀਟਿੰਗ ਦੇ ਦੌਰਾਨ ਕੀ ਕੀ ਕੀਤਾ ਗਿਆ?
ਅੱਜ ਮੀਟਿੰਗ ਦੇ ਵਿੱਚ ਇੱਕ ਅਸੀਂ ਸਾਡੀ ਬਲਾਕ ਦੀ ਚੋਣ ਸੀ ਜਿਹੜੀ ਰਹਿੰਦੀ ਸੀਗੀ, ਬੜੀ ਦੇਰ ਤੋਂ ਅੜੀ ਆ ਰਹੀ ਸੀ, ਉਹ ਅਸੀਂ ਬਲਾਕ ਦੀ ਚੋਣ ਕੀਤੀ ਹੈ, ਜਿਹਦੇ ਵਿੱਚ ਬਲਾਕ ਦਾ ਪ੍ਰਧਾਨ ਸਰਦਾਰ ਰਾਮ ਸਿੰਘ ਮੱਕੜ ਜੀ ਨੂੰ ਅਸੀਂ ਲਾਇਆ, ਸੀਨੀਅਰ ਮੀਤ ਪ੍ਰਧਾਨ ਸਾਡੇ ਸ਼ਿੰਦਰ ਜੀ ਨੇ, ਮੀਤ ਪ੍ਰਧਾਨ ਸਾਡੇ ਰਮੇਸ਼ ਮੱਕੜ ਜੀ ਨੇ, ਜਨਰਲ ਸਕੱਤਰ ਸਾਡੇ ਵੀਰ ਜੀ ਨੇ ਸੁਰਿੰਦਰ ਜੀ ਵੀਰੇ ਕਿਤੋਂ।
ਜੀ।
ਇਸ ਤਰ੍ਹਾਂ ਅਸੀਂ ਜਿਹੜੀ ਅੱਜ ਜ਼ਿੰਮੇਵਾਰੀ ਸਾਰਿਆਂ ਨੂੰ ਸੌਂਪੀ।
ਠੀਕ।